ਸੰਦਾਂ ਦੀ ਸੁਧਾਈ ਕਰਨ ਤੋਂ ਬਾਅਦ ਅਨੰਦਪੁਰ ਸਾਹਿਬ ਕਈ ਮਹੀਨੇ ਜਦੋਂ ਲੰਘ ਗਏ ਤੇ ਫੱਗਣ ਦਾ ਮਹੀਨਾ ਦੁਬਾਰਾ ਆਇਆ ਤੇ ਹੋਲੀ ਦੇ ਤਿਉਹਾਰ ਤੇ ਬੜੀ ਗਿਆਨੀ ਧਿਆਨੀ ਜਪੀ ਤਪੀਸ਼ਰ ਬੜੀਆਂ ਸੰਗਤਾਂ ਜਿਹੜੀਆਂ ਅਨੰਦਪੁਰ ਸਾਹਿਬ ਆਈਆਂ, ਬੜੀ ਰੌਣਕ ਲੱਗੀ। ਤੇ ਸਾਧ ਸੰਗਤ ਜੀ, ਕਈ ਸਿੰਘਾਂ ਨੇ ਆਣ ਕੇ ਮਹਾਰਾਜ ਨੂੰ ਦੱਸਿਆ, ਸੱਚੇ ਪਾਤਸ਼ਾਹ, ਐਤਕੀਂ ਸੰਗਤ ਹੋਰ ਵੀ ਬੜੀ ਵੱਧ ਗਈ ਹੈ। ਜਿੱਥੇ ਇੱਥੇ ਪਿਆਰੋ ਇਦਾਂ ਸਿਫਤਾਂ ਹੋ ਰਹੀਆਂ ਸੀ, ਉੱਥੇ ਇੱਕ ਸਿੰਘ ਭੱਜਾ ਆਇਆ, ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ, ਦੋ ਬੱਚੀਆਂ, ਮਹਾਰਾਜ ਛੋਟੀਆਂ ਨਹੀਂ, ਜਵਾਨ ਬੱਚੀਆਂ ਜਿਹੜੀਆਂ ਨੇ ਕੁੜੀਆਂ, ਮਹਾਰਾਜ ਜੀ ਉਹ ਕਿਸੇ ਦੇ ਨਾਲ ਭੱਜ ਗਈਆਂ। ਜਦੋਂ ਇਹ ਗੱਲ ਗੁਰੂ ਸਾਹਿਬ ਜੀ ਨੇ ਸੁਣੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਅਸਲ ਦੇ ਵਿੱਚ ਜਿਨ੍ਹਾਂ ਦਾ ਇਹ ਤਿਉਹਾਰ ਹੈ ਨਾ ਹੋਲੀ ਦਾ, ਮਹਾਰਾਜ ਕਹਿੰਦੇ ਉਹਨਾਂ ਨੂੰ ਮਨਾਉਣਾ ਭੁੱਲ ਗਿਆ। ਤੁਰਕ ਜਿਹੜੇ ਨੇ ਅੱਜ ਵੀ ਉਹ ਜਦੋਂ ਆਪਣੇ ਪੀਰਾਂ ਫਕੀਰਾਂ ਦੇ ਦਿਨ ਤਿਉਹਾਰ ਮਨਾਉਂਦੇ ਆ ਤੇ ਰੋਂਦੇ ਆ ਉਹਨਾਂ ਦਿਨਾਂ ਵਿੱਚ, ਇਸ ਗੱਲ ਨੂੰ ਯਾਦ ਕਰਕੇ ਕਿ ਜਿਹੜੀਆਂ ਕਮਾਈਆਂ, ਨਾਮ ਜਿਹੜਾ ਉਹਨਾਂ ਨੇ ਜਪਿਆ, ਉਹ ਸਾਡੇ ਕੋਲ ਜਪਿਆ ਨਹੀਂ ਜਾ ਰਿਹਾ, ਇਸ ਕਰਕੇ ਉਹ ਰੋਂਦੇ ਆ। ਪਰ ਮਹਾਰਾਜ ਕਹਿੰਦੇ ਜਿਨ੍ਹਾਂ ਦਾ ਹੋਲੀ ਦਾ ਧਰਮ ਹੈ, ਸਤਿਗੁਰੂ ਕਹਿੰਦੇ ਤਿਉਹਾਰ ਜਿਹੜਾ ਹੋਲੀ ਦਾ ਜਿਨ੍ਹਾਂ ਦਾ, ਸਤਿਗੁਰੂ ਕਹਿੰਦੇ ਜਿਨ੍ਹਾਂ ਦਾ ਹੋਲੀ ਦਾ ਤਿਉਹਾਰ ਹੈ, ਉਹ ਆਪਣੇ ਪੁਰਾਣੇ ਸਮੇਂ ਨੂੰ ਭੁੱਲ ਗਏ ਕਿ ਕਿਉਂ ਮਨਾਇਆ ਜਾਂਦਾ ਸੀ, ਜਦੋਂ ਕਿ ਇਸ ਢੰਗ ਨਾਲ ਉਸ ਦਿਨ ਨੂੰ ਯਾਦ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਜਦੋਂ ਹੋਲੀ ਖੇਡਦੇ ਆ, ਸਰੀਰ ਇੱਕ ਦੂਜੇ ਦੇ ਨੇੜੇ ਆਉਂਦੇ ਆ ਤੇ ਵਿਕਾਰ ਪੈਦਾ ਹੁੰਦੇ ਰੰਗ ਲਾਉਂਦੇ ਆ। ਇਸ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਇਹਨਾਂ ਨੂੰ ਚੇਤੇ ਕਰਨਾ ਚਾਹੀਦਾ ਆਪਣਾ ਪੁਰਾਤਨ ਇਤਿਹਾਸ ਕਿ ਹੋਲੀ ਮਨਾਈ ਕਿਉਂ ਜਾਂਦੀ ਹੈ। ਫਿਰ ਆਪਣੇ ਅੰਦਰੋਂ ਹੋਰ ਪੁਰਾਣੇ ਨਵੇਂ ਜਿੰਨੇ ਵੀ ਵਿਕਾਰ ਨੇ, ਸਾਰੇ ਵਿਕਾਰਾਂ ਨੂੰ ਦੂਰ ਕਰਕੇ ਤੇ ਨਾਮ ਜਪਣਾ ਚਾਹੀਦਾ। ਤੇ ਇਹਨਾਂ ਨੂੰ ਸੋਝੀ ਹੋਣੀ ਚਾਹੀਦੀ ਹੈ ਲੋਕਾਂ ਨੂੰ ਕਿ ਜਦੋਂ ਕਿਤੇ ਸਤ ਸੰਗਤ ਜਾਂਦੇ ਆ ਕਰਨ ਤੇ ਉੱਥੇ ਜਾ ਕੇ ਨਾਮ ਜਪੀਦਾ, ਉੱਥੇ ਜਾ ਕੇ ਲਾਹਾ ਖੱਟੀਦਾ। ਮਹਾਰਾਜ ਕਹਿੰਦੇ ਇਹ ਤਾਂ ਉਹ ਗੱਲ ਹੋ ਗਈ, ਨਹਾਵਣ ਚੱਲੇ ਤੀਰਥੀ, ਮਨ ਖੋਟੈ ਤਨ ਚੋਰ, ਇੱਕ ਘਾਉ ਲੱਥੀ ਨਹਾਤਿਆਂ, ਦੋਏ ਪਾ ਚੜ੍ਹੀਅਸ ਹੋਰ। ਮਹਾਰਾਜ ਕਹਿੰਦੇ ਇਹ ਗੁਨਾਹ ਕਰ ਰਹੇ ਨੇ। ਤੇ ਅੱਜ ਵੀ ਤੁਸੀਂ ਗੁਰਦੁਆਰਿਆਂ ਵਿੱਚ ਜਾਓ ਜਾਂ ਕਿਤੇ ਹੋਰ ਜਾਓ ਤੇ ਜ਼ਿਆਦਾਤਰ ਮੁੰਡੇ ਕੁੜੀਆਂ ਜਿਹੜੇ ਨੇ ਉਹ ਐਸੇ ਕੰਮ ਵੀ ਕਰ ਰਹੇ ਹੁੰਦੇ ਨੇ। ਪਰ ਪਿਆਰਿਓ, ਉਹ ਥਾਂ ਇਹਨਾਂ ਕੰਮਾਂ ਲਈ ਨਹੀਂ ਹੁੰਦੀ ਕਿ ਜਿੱਥੇ ਜਾ ਕੇ ਆਪਾਂ ਪਿਆਰਿਓ ਇੱਦਾਂ ਦੇ ਵਿਕਾਰ ਪੈਦਾ ਕਰੀਏ। ਇੱਕ ਜਗ੍ਹਾ ਤੇ ਛੱਡ ਦਈਏ ਜਿੱਥੇ ਪਿਆਰਿਓ ਜਾ ਕੇ ਗੁਨਾਹਾਂ ਦੀ ਮਾਫੀ ਮੰਗ ਸਕੀਏ।